ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਲਾਡੀ ਵੀਰ ਹੁਣਾਂ ਕੋਲ, ਪਿੰਡ ਨਿੱਕੀ ਕਿਰਤੋਵਾਲ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ। ਦੋ ਤਿਆਰ ਪਸ਼ੂ ਵਿਕਾਊ ਆ ਜੀ ਇਹਨਾਂ ਕੋਲ ਤੇ ਸਮਾਂ ਕੁਝ ਬਾਰਾਂ ਕੁ ਵਜੇ ਦਾ, ਤਰੀਕ ਉੱਨੀ ਨਵੰਬਰ ਦੋ ਹਜ਼ਾਰ ਪੰਜੀ, ਤੇ ਲੈਂਦੇ ਹਾਂ ਜਾਣਕਾਰੀ ਵੀਰ ਹੁਣਾਂ ਕੋਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੋ?
ਵਧੀਆ ਜੀ, ਕਿਰਪਾ ਜੀ ਮਹਾਰਾਜ ਦੀ।
ਕਾਇਮ ਨੇ ਸਿਹਤਾਂ?
ਹਾਂਜੀ ਹਾਂਜੀ, ਵਧੀਆ, ਓਕੇ।
ਠੀਕ ਹੈ। ਤੇ ਕਿੰਨੇ ਪਸ਼ੂ ਲੈ ਆਏ ਜੋ ਅੱਜ?
ਹਾਂਜੀ, ਪਸ਼ੂ ਅੱਜ ਆਪਣੇ ਕੋਲੇ ਦੋ ਆ ਜੀ।
ਦੋ ਪਸ਼ੂ ਆ ਗਏ ਹਨਾ, ਦੋਵੇਂ ਤਿਆਰ?
ਹਾਂਜੀ ਹਾਂਜੀ, ਦੋਵੇਂ ਤਿਆਰ, ਕੋਈ ਹਫਤਾ ਦਸ ਦਿਨ ਦੀ ਕੱਚੀ ਆ ਜੇ ਮੱਝ ਆ, ਤੇ ਇੰਨਾ ਕੁ ਟਾਈਮ ਗਾਂ ਲੈ ਜੂਗੀ, ਬਾਰਾਂ ਕੁ ਦਿਨ।
ਹਾਂਜੀ, ਇਹਨਾਂ ਕੁ ਗਾਂ ਹਨਾ।
ਹਾਂਜੀ
ਠੀਕ ਹੈ। ਕਿੰਨਵੇਂ ਸੂਏ ਆ ਗਈ ਜੋ?
ਹਾਂਜੀ, ਇਹ ਵੀਰ ਜੀ ਤੀਜੇ ਸੂਏ ਹੈਗੀ ਜੀ।
ਤੀਜੇ ਸੂਏ ਆ ਗਈ ਹਨਾ।
ਹਾਂਜੀ ਹਾਂਜੀ, ਤੇ ਹਾਂ,
ਠੀਕ ਹੈ ਜੀ। ਤੇ ਕਿੰਨਾ ਕੁ ਦੁੱਧ ਦਾ ਦੱਸਿਆ ਉਹਨਾਂ?
ਦੁੱਧ ਵੀਰ ਜੀ ਉਹਨਾਂ ਨੇ ਆਖਿਆ ਤੇਰਾਂ ਚੌਦਾਂ ਕਿਲੋ ਦੀ ਆਪਾਂ ਗਾਰੰਟੀ ਦਿੰਨੇ ਆ।
ਤੇਰਾਂ ਚੌਦਾਂ ਕਿਲੋ ਦੀ ਆਪਣੀ ਫੁੱਲ ਗਾਰੰਟੀ ਹਨਾ।
ਹਾਂਜੀ, ਗਾਰੰਟੀ ਕੋਈ ਭੈਣ ਭਰਾ ਲੈ ਵੀ ਜਾਵੇ ਨਾ, ਆਪਾਂ ਗਾਰੰਟੀ ਆਪਾਂ ਵੀ ਦੇਵਾਂਗੇ।
ਬਿਲਕੁਲ ਬਿਲਕੁਲ।
ਹਾਂਜੀ, ਦੇ ਦਾਂਗੇ, ਤੇਰਾਂ ਚੌਦਾਂ ਕਿਲੋ ਦੀ ਗਾਰੰਟੀ ਦੇ ਦਾਂਗੇ। ਬਾਕੀ ਸੇਵਾ ਕਰੇ ਕੋਈ ਭੈਣ ਭਰਾ ਜਾ ਕੇ।
ਹਾਂਜੀ,
ਹਾਂ, ਦੁੱਧ ਬਾਕੀ ਕਹਿ ਦਿੰਦੇ ਦੁੱਧ ਸੇਵਾ ਨਾ ਹੀ ਏ।
ਬਿਲਕੁਲ, ਸੇਵਾ ਤੇ ਡਿਪੈਂਡ ਕਰਦਾ ਜੀ ਸਾਰਾ।
ਹਾਂਜੀ, ਚਲੋ ਰਹੀ ਉਹਨਾਂ ਭੈਣ ਭਰਾ ਤੋਂ, ਉਹਨਾਂ ਤੋਂ ਥੋੜਾ ਲਿੱਸਾ ਰਹਿ ਗਈ ਮਾੜੀ ਜੀ ਪਿੰਡੇ ਤੋਂ, ਬਾਕੀ ਥੱਲਿਓ ਮੱਝ ਚੰਗੀ ਜੇ ਬਹੁਤ ਬਣੀ ਆ।
ਹਾਂਜੀ,
ਹਾਲੇ ਦਸ ਦਿਨ ਇਹਦੇ ਬਾਕੀ ਜੇ ਮੱਝ ਦੇ ਹਲੇ।
ਬਿਲਕੁਲ। ਹਾਂਜੀ ਹਾਂਜੀ।
ਹਾਂਜੀ, ਚਵਾਈ ਚੂਈ ਓਕੇ ਆ, ਵੇਖੋ ਇਹਦੇ ਅੱਗੇ ਪਿੱਛੋਂ ਗਾੜ ਜਾਂ ਬਰੋਬਰ ਜੇ।
ਤੇ ਚਵਾਈ ਚੁਈ ਦੀ ਕਿਵੇਂ? ਹਾਂਜੀ ਹਾਂਜੀ
ਹਾਂਜੀ, ਕਰਮ ਵਾਲੀ ਸਾਰੇ ਵਿਰਲ ਵੁਰਲ ਚੰਗੇ, ਸਾਰੇ ਪਾਸੇ ਵਿਖਾ ਦਿਓ ਕਰੋ, ਬਾਕੀ ਤੋੜ ਕੇ ਵਿਖਾ ਦੇਣਾ।
ਹਾਂਜੀ ਹਾਂਜੀ। ਥਣ ਭਾਂਡਾ ਵੀਰ ਜੀ ਸੋਹਣਾ ਲੱਗਾ ਕੋਈ।
ਬਹੁਤ ਬਹੁਤ ਥਣ ਬੜਾ ਸੋਹਣਾ ਲੱਗਾ।
ਹਾਂਜੀ ਹਾਂਜੀ। ਕਰਾਈਏ ਹਾਂ ਚੈੱਕ ਭਰਾਵਾਂ ਨੂੰ ਖੋਲ ਕੇ।
ਹਾਂਜੀ, ਹਾਲੇ ਦਸ ਦਿਨ ਕੱਚੀ ਮੱਝ, ਜਦੋਂ ਦਸ ਦਿਨਾਂ ਦੇ ਲਾਗੇ ਜਾ ਕੇ ਬਣੀ ਫੇਰ ਵੇਖਿਓ ਮੱਝ।
ਹਾਂਜੀ ਹਾਂਜੀ, ਫਿਰ ਤਾਂ ਪੂਰੀ ਪ੍ਰੋਪਰ ਇਹਨੇ।
ਹੂੰ ਹੂੰ
ਨਹੀਂ, ਮੱਝ ਵੀ ਪੂਰੀ ਹੈਵੀ ਹੈ, ਕੋਈ ਐਵੇਂ ਦੀ ਗੱਲਬਾਤ ਨਿੱਗਰ ਆ ਮੱਝ, ਕੋਈ ਚੱਕਰ ਨਹੀਂ ਹੈਗਾ ਉਵੇਂ ਦਾ।
ਨਹੀਂ, ਭਾਰੀ ਨਿੱਗਰ ਆ। ਨਹੀਂ, ਓਕੇ ਰਿਪੋਰਟ
ਹਾਂਜੀ ਹਾਂਜੀ। ਘੁਮਾ ਲਈਏ ਵੀਰ ਜੀ। ਕਰੋ ਦੋਸਤੋ ਸਿੰਗੀ ਸੁੰਗੀ ਚੈੱਕ, ਫੇਸ ਕੁਆਲਿਟੀ ਵੇਖੋ ਤੁਸੀਂ।
ਕਾਲੀ ਪੈਂਦੀ ਇਹਦੇ। ਵਿਖਾ ਦੋ, ਥੱਲੇ ਮਾਰ ਦੋ ਕੈਮਰਾ ਇੱਕ ਇੱਕ।
ਹਾਂਜੀ ਹਾਂਜੀ। ਵੀਰ ਜੀ ਕੋਈ ਭੂਰ ਛੱਟਾ ਕਿਸੇ ਵੀ ਗੱਲ ਗਰੰਟੀ ਹੈ ਨਾ ਆਪਣੀ?
ਨਾ ਨਾ, ਕਿਸੇ ਗੱਲ ਦੀ ਗਰੰਟੀ ਆਪਣੀ। ਹਾਂਜੀ, ਭੂਰ ਸਿੱਟਾ।
ਹਾਂਜੀ,
ਹਾਂਜੀ, ਬਾਕੀ ਕੋਈ ਪਿੱਛੇ ਭਾਰ ਭੂਰ ਦੀ ਆਪਾਂ ਵੀ ਗਰੰਟੀ ਲੈਨੇ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਚਵਾਈ ਚੁਈ ਇੱਕ ਨੰਬਰ, ਉਹ ਥਣ ਵੀ ਬਹੁਤ ਸੋਹਣਾ।
ਮੈਂ ਨਾ ਥਾਣੀ ਇੰਨਾ ਸੋਹਣਾ ਲੱਗਾ, ਤੁਸੀਂ ਵੇਖੋ ਸਹੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂ, ਹਾਲੇ ਮੱਝ ਵਾਲੇ ਅੱਗੋਂ ਬੰਦੀ, ਹਲੇ ਪਿੱਛੋਂ ਬੰਨਾ ਬੰਨਾ ਇਹਨੇ ਚੰਗਾ ਬਹਾਨਾ ਬਾਹਰ ਕੱਢਣਾ ਹਲੇ।
ਕਰੋ ਜੀ ਚੈੱਕ। ਹਾਂਜੀ ਹਾਂਜੀ,
ਹਾਂਜੀ, ਕਿਉਂਕਿ ਹਲੇ ਦਸ ਦਿਨ ਜਿਹੜੇ ਬੜੇ ਹੁੰਦੇ, ਅੱਠਾਂ ਦਸਾਂ ਦਿਨਾਂ 'ਚ ਬਹੁਤ ਬਣ ਜਾਣਾ।
ਬਿਲਕੁਲ ਬਿਲਕੁਲ ਬਣ ਜਾਣਾ ਵੀਰ ਜੀ।
ਹੂੰ
ਤੇ ਵੀਰ ਜੀ ਕੀ ਮੁੱਲ ਕਰਦੇ ਆਪਾਂ?
ਮੁੱਲ ਇਹਦਾ ਸ਼ਾਹੀ ਨੱਬੇ ਹਜ਼ਾਰ ਕਰਦੇ ਆਪਾਂ, ਦੋ ਮਾਨਤਾਨ ਕਰ ਦਾਂਗੇ, ਅਠਾਸੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਅਠਾਸੀ ਹਜ਼ਾਰ ਦੀ ਦੇ ਦਾਂਗੇ ਹਨਾ,
ਹਾਂਜੀ, ਅਠਾਸੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ, ਉਹ ਚੋਂ ਵੀ ਕੋਈ ਮਾੜਾ ਮੋਟਾ ਕਰ ਲਾਂਗੇ, ਛੋੜ ਛੱਪਾ ਕਰ ਦਾਂਗੇ।
ਛੋਟ ਛੱਪਾ ਨਾ ਕਰ ਦਿਆਂਗੇ।
ਹਾਂ, ਕਰ ਦਾਂਗੇ ਮਾਨਤਾਨ ਅਠਾਸੀ ਚੋਂ।
ਠੀਕ ਹੈ ਜੀ।
ਹੂੰ
ਤੇ ਇਹਦੀ ਦੇ ਦਈਏ ਜਾਣਕਾਰੀ ਵੀ ਜੀ।
ਇਹ ਗਾਂ ਹੈਗੀ ਤੀਜੇ ਸੂਏ।
ਤੀਜੇ ਸੂਏ ਆ ਗਈ ਹਨਾ,
ਹਾਂਜੀ, ਤੀਜੇ ਸੂਏ। ਬਾਕੀ ਠੰਡੀ ਠੁੰਡੀ ਚੰਗੀ ਇਹੋ ਜਿਹੀ ਗੱਲ ਨਹੀਂ ਗੀ।
ਪੂਰੀ ਸੀਲ ਲੱਗ ਗਿਆ ਜੀ।
ਮੈਂ ਨਾ ਥਣ ਵੇਖੋ ਕਿੱਡਾ ਸੋਹਣਾ ਲੱਗਾ, ਦੇਸੀ ਦੋਗਲੀ ਹੈਗੀ ਏ।
ਹਾਂਜੀ
ਉਹ ਜੀ ਨਹੀਂ ਆ ਵੀ ਛੜਾ ਮਾਰਨ ਵਾਲੀ ਆ, ਹੈਗਾ ਤੇ ਤੋਹਫਾ ਇਹ ਗਰਮੀ ਦਾ, ਬਾਕੀ ਹੁਣ ਸਿਆਲ 'ਚ ਵੀ
ਹਾਂਜੀ ਹਾਂਜੀ ਠੀਕ।
ਹਾਂ ਗਰਮੀ ਵਾਲਾ ਤੋਹਫਾ ਜੇ, ਭਾਵੇਂ ਗਰਮੀਆਂ ਤੱਕ ਵੀ ਇਹਨੇ ਚਵਾ ਹੀ ਜਾਣਾ ਗਾ।
ਹਾਂਜੀ ਹਾਂਜੀ।
ਹੂੰ
ਤੀਜਾ ਸੂਆ ਆ ਗਿਆ ਹਨਾ,
ਸੂਆ ਦਾ ਤੀਜਾ ਜੇ, ਦੁੱਧ ਪੰਦਰਾਂ ਕਿਲੋ ਦੀ ਗਰੰਟੀ ਹੈਗੀ ਏ।
ਪੰਦਰਾਂ ਕਿਲੋ ਹਨਾ।
ਹਾਂਜੀ,
ਪਿਛਲੇ ਕਿੰਨੇ ਕੁ ਦਿਨ ਤੋਂ ਲੈ ਜੂਗੀ ਜੀ ਇਹ?
ਦਿਨ ਵੀਰ ਜੀ ਦਸ ਦਿਨ ਬਾਕੀ ਹਲੇ ਖੜਦੀ ਏ, ਦਸ ਤੋਂ ਬਾਰਾਂ ਦਿਨ ਲੈ ਜਾਣੇ ਨੇ।
ਹਾਂਜੀ ਹਾਂਜੀ, ਬਾਰਾਂ ਹੀ ਮੰਨ ਕੇ ਚੱਲਣ ਹਨਾ।
ਹਾਂਜੀ, ਆ ਬਾਰਾਂ ਮੰਨ ਕੇ ਚੱਲੋ, ਕੋਈ ਇੱਕ ਦੋ ਦਿਨ ਹੋਰ ਵੱਧ ਖੜ ਸਕਦੀ ਕੋਈ ਭੈਣ ਭਰਾ ਫੇਰ।
ਬਿਲਕੁਲ ਬਿਲਕੁਲ।
ਹਾਂ, ਧਿਆਨ ਨਾਲ ਕਰ ਦਈਏ ਲੰਮੀ ਮੜੀ ਬਾਹਰੋਂ।
ਹਾਂਜੀ ਹਾਂਜੀ, ਕਰ ਦਈਏ ਕਰ ਦਈਏ ਲੰਮੀ ਥੋੜੀ। ਕਰੋ ਦੋਸਤੋ ਫੇਸ ਕੁਆਲ।
ਠੰਡੀ ਜੇ, ਪੂਰੀ ਠੰਡੀ ਸੀਲ।
ਹਾਂਜੀ ਹਾਂਜੀ, ਪੂਰੀ ਪੂਰੀ ਫੇਸ ਕੁਆਲਿਟੀ ਕਰੋ ਚੈੱਕ ਮਿੱਤਰੋ, ਜਿਹੜਾ ਮਰਜ਼ੀ ਭੈਣ ਭਰਾ ਚੋ ਸਕਦਾ ਹੈ, ਪੂਰੀ ਠੰਡੀ ਹੈ ਨਾ।
ਹੂੰ ਹਾਂਜੀ ਹਾਂਜੀ, ਮੈਂ ਨਾ ਥਣ ਵੇਖੋ ਕਿਤੇ, ਵੇਖੋ ਇਹਦੋਂ ਸੀਲ ਦੱਸੋ ਕੀ ਹੋਊਗੀ।
ਬਿਲਕੁਲ ਜੀ ਬਿਲਕੁਲ।
ਹੂੰ
ਬਾਕੀ ਇਹਨੇ ਅਜੇ ਸਮਾਂ ਪਿਆ ਇਹਦਾ।
ਸਮਾਂ ਪਿਆ, ਬਾਰਾਂ ਦਿਨ ਪਏ ਆ, ਢਿੱਲਾਂ ਢੁੱਲਾਂ ਸਾਰੀਆਂ ਕਰਮ ਵਾਲੀ ਨੇ ਕੱਢ ਹੋਣੀਆਂ ਜੇ।
ਹਾਂਜੀ ਹਾਂਜੀ, ਇਹਨੇ ਪੂਰੀਆਂ ਸੈੱਟ।
ਹਾਂ, ਚੌਦਾਂ ਪੰਦਰਾਂ ਕਿਲੋ ਦੁੱਧ ਨਾਲ ਚੋਇਆ ਜੇ, ਆਪਾਂ ਨੂੰ ਗਰੰਟੀ ਦਿੱਤੀ ਆ।
ਹਾਂਜੀ,
ਬਾਕੀ ਕੋਈ ਭੈਣ ਭਰਾ ਆਪਦੀ ਮਰਜ਼ੀ ਕਰਕੇ ਖੜੇ, ਆਪਦੀ ਸੋਚ ਸਮਝ ਨਾ ਖੜੇ।
ਬਿਲਕੁਲ ਬਿਲਕੁਲ, ਤਸੱਲੀ ਕਰਕੇ ਹੈ ਨਾ ਜੀ।
ਹਾਂਜੀ, ਨਾ ਤਸੱਲੀ ਕਰੇ ਆਪਦੀ। ਆਪਾਂ ਤੇ ਤਿੱਪੀ ਹਾਲ ਦੀ ਘੜੀ ਤੇ ਕੀ ਤਿੱਪ ਕੇ ਲਿਆਂਦੀ ਆ ਤੇ ਧਾਰ ਚਵਾਈ ਪੋਲੀ ਵਧੀਆ, ਕਰਮ ਵਾਲੀ ਓਕੇ ਆ।
ਹਾਂਜੀ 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 ਹਾਂਜੀ।
ਹਾਂਜੀ, ਨਹੀਂ ਆਪਦੀ ਤਸੱਲੀ ਕਰੇ ਕੋਈ ਹਨਾ।
ਬਾਕੀ ਆਪਦਾ ਨਾ ਜਿਸ ਤਰ੍ਹਾਂ ਵੀ ਤਸੱਲੀ ਕਰੇ। ਬਿਲਕੁਲ।
ਹਾਂ,
ਤੇ ਕਿੰਨਾ ਕੁ ਵੈਸੇ ਆਈਡੀਆ ਕੋਈ ਕਰ ਜੂ ਐਤਕੀ ਸੂਏ ਦੁੱਧ?
ਦੁੱਧ ਸੇਵਾ ਨਾ ਉਹਨਾਂ ਦੇ ਚਲੋ ਚੌਦਾਂ ਪੰਦਰਾਂ ਕਿਲੋ ਚੋਇਆ, ਕੋਈ ਵੱਧ ਸੇਵਾ ਕਰੇ ਵੱਧ ਵੀ ਚੋ ਸਕਦਾ।
ਬਿਲਕੁਲ ਬਿਲਕੁਲ।
ਹਾਂਜੀ, ਵੱਧ ਵੀ ਚੋ ਸਕਦਾ, ਕੋਈ ਸੇਵਾ ਨਹੀਂ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹੂੰ
ਤੇ ਮੁੱਲ ਮੱਲ ਵੀਰ ਜੀ ਆਪਾਂ ਕੀ ਕਰਨਾ ਹੈ?
ਮੁੱਲ ਇਹਦਾ ਕਰਦੇ ਆਪਾਂ ਚਾਲੀ ਹਜ਼ਾਰ, ਚਾਲੀ ਹਜ਼ਾਰ ਚੋਂ ਹਜ਼ਾਰ ਰੁਪਈਆ ਛੱਡ ਦਾਂਗੇ।
ਚਾਲੀ ਹਜ਼ਾਰ। ਹਾਂਜੀ, ਹਜ਼ਾਰ ਰੁਪਈਆ, ਉਨਤਾਲੀ ਦੇ ਦਿਆਂਗੇ ਹਨਾ,
ਹਾਂ ਹਾਂ, ਹਜ਼ਾਰ ਘੱਟ ਚਾਲੀ ਦੇ ਦਾਂਗੇ, ਹੋਰ ਕਰ ਦਾਂਗੇ ਮਾਨਤਾਨ, ਪੂਰੇ ਅਠੱਤੀ ਦੀ ਦੇ ਦਾਂਗੇ।
ਅਠੱਤੀ ਦੀ ਦੇ ਦਿਆਂਗੇ ਮੌਕੇ ਤੇ ਹਨਾ।
ਹਾਂ ਨਾ, ਅਠੱਤੀ ਹਜ਼ਾਰ ਦੀ ਦੇ ਦਾਂਗੇ। ਹੂੰ ਹਾਂਜੀ ਹਾਂਜੀ, ਆ ਭੈਣ ਕੋਲ ਦੂਰੋਂ ਨੇੜੋਂ ਲਾ ਲਾਂਗੇ ਹਿਸਾਬ ਕਿਤਾਬ।
ਠੀਕ ਹੈ, ਮੌਕੇ ਤੇ ਮਾਨਤਾਨ ਹਨਾ। ਬਾਕੀ ਜੇ ਜਿਹੜਾ ਵੀਰ ਵਿਜ਼ਿਟ ਕਰੂਗਾ। ਹਾਂਜੀ, ਜਿਹੜਾ ਜਿਹੜੇ ਹਿਸਾਬ ਨਾਲ ਜੇ ਲਾਗੋਂ ਕੋਈ।
ਆ ਜਿਹੜੇ ਹਿਸਾਬ ਨਾਲ ਦੂਰੋਂ ਨੇੜੇ ਉਹ ਕਰ ਲਾਂ, ਕੋਈ ਨਹੀਂ।
ਹਾਂਜੀ ਹਾਂਜੀ, ਠੀਕ ਹੈ ਜੀ।
ਹੂੰ
ਤੇ ਵੀਰ ਜੀ ਇੱਕ ਵਾਰੀ ਐਡਰੈਸ ਆਪਣਾ।
ਐਡਰੈਸ ਪਿੰਡ ਹੈਗਾ ਜੀ ਆਪਣਾ ਛੋਟੀ ਕਿਰਤੋਵਾਲ, ਜ਼ਿਲ੍ਹਾ ਆਪਣਾ ਤਰਨਤਾਰਨ ਜੀ, ਤਹਿਸੀਲ ਪੱਟੀ ਤੇ ਹਰੀਕਿਆਂ ਤੋਂ ਹੈਗਾ ਜੀ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ ਭਿੱਖੀਵਿੰਡ ਰੋਡ ਤੇ, ਤੇ ਪੱਟੀ ਵਾਲੀ ਸਾਈਡ ਤੋਂ ਵੀ ਇੰਨਾ ਕਿ ਸੱਤ ਕਿਲੋਮੀਟਰ ਪੱਟੀ ਮੋੜ ਤੋਂ ਹੈਗਾ ਜੀ।
ਹਾਂਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ। ਹਾਂਜੀ, ਸੇਮ ਇਕੁਅਲ ਹੀ ਹਨਾ, ਉਧਰ ਜਿੱਧਰ ਦੀ ਮਰਜ਼ੀ ਦੋਵਾਂ ਸਾਈਡਾਂ ਹਨਾ।
ਹਾਂਜੀ, ਸੇਮ ਹੀ ਉਧਰ ਦੋਵਾਂ ਸਾਈਡਾਂ ਹੀ ਹੈ। ਹੂੰ ਮੋਬਾਈਲ ਨੰਬਰ ਹੈਗਾ ਅਠਾਨਵੇਂ ਪੰਜ ਉਨਾਹਠ ਡਬਲ ਜ਼ੀਰੋ ਚਾਰ ਸੌ ਬਿਆਸੀ
ਤੇ ਮੋਬਾਈਲ ਨੰਬਰ ਵੀਰ ਜੀ? ਹਾਂਜੀ, ਅਠਾਨਵੇਂ ਪੰਜ ਉਨਾਹਠ ਡਬਲ ਜ਼ੀਰੋ।
ਚਾਰ ਸੌ ਬਿਆਸੀ।
ਠੀਕ ਹੈ ਵੀਰ ਜੀ।
ਹਾਂਜੀ,
ਵੈਸੇ ਵੀ ਆਪਣੇ ਕੋਲ ਰੂਟੀਨ ਦੇ ਵਿੱਚ ਪਸ਼ੂ ਹੁੰਦੇ ਹੀ ਆ, ਜਦੋਂ ਮਰਜ਼ੀ ਕੋਈ ਵੀ।
ਆਉਂਦੇ ਜਾਂਦੇ ਰਹਿੰਦੇ ਆ, ਬਾਕੀ ਵੀਡੀਓ ਤੋਂ ਬਿਨਾਂ ਵੀ ਚਲੋ ਭੈਣ ਭਰਾ ਕੰਮ ਵਾਹਵਾ ਟਾਈਮ ਦਾ ਕਰੀਦਾ ਵਾ, ਤੇ ਵੀਡੀਓ ਤੋਂ ਬਿਨਾਂ ਵੀ ਚੱਲੀ ਜਾਂਦਾ ਕੰਮ, ਉਹੀ ਭੈਣ ਭਰਾ ਜਾਂਦੇ ਲੈ ਜਾਂਦੇ ਆ।
ਹਾਂਜੀ ਹਾਂਜੀ। ਆ ਕੋਈ ਮਤਲਬ ਲੇਟ ਵੇਖੇ ਵੀਡੀਓ ਜਾਂ
ਹਾਂ, ਕੋਈ ਲੇਟ ਵੇਖੇ ਤੇ ਚਲੋ ਵੀ ਚਲੋ ਜਦੋਂ ਵੀ ਕੋਈ ਫੋਨ ਭੈਣ ਭਰਾ ਕਰੇ, ਡੰਗਰ ਵੇਚ ਜਾਂਦੇ, ਉਹ ਵੀ ਆਪਣੇ ਕੋਲੇ ਹੁੰਦੇ ਹੀ ਆ, ਹੁੰਦੇ ਦੋ ਚਾਰ ਡੰਗਰ ਹੁੰਦੇ ਹੀ ਹੁੰਦੇ ਆ।
ਡੰਗਰ ਆਪਣੇ ਕੋਲ ਪੱਕੇ ਹੁੰਦੇ ਆ ਰੂਟੀਨ ਦੇ ਵਿੱਚ, ਦੋ ਚਾਰ ਆਪਾਂ ਰੱਖਦੇ ਹਾਂ ਹਨਾ।
ਹੂੰ ਹਾਂਜੀ ਹਾਂਜੀ,
ਬਾਕੀ ਫੋਨ ਕਰਕੇ ਆਵੇ ਜਿਹੜੇ ਵੀ ਭੈਣ ਭਰਾ।
ਆ ਫੋਨ ਕਰਕੇ ਆਵੇ ਕਿਸੇ ਵੇਲੇ ਡੰਗਰ ਵੇਚ ਜਾਂਦੇ, ਚਲੋ ਹਾਂ ਫੋਨ ਕਰ ਲਏ ਕੋਈ ਭੈਣ ਭਰਾ।
ਹਾਂਜੀ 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 ਹਾਂਜੀ
ਤੇ ਇੱਕ ਮੱਝ ਹੋਰ ਵੀ ਹੈਗੀ ਆਪਣੇ ਕੋਲੇ, ਬਾਕੀ ਹਲੇ ਉਹ ਥੋੜਾ ਜਿਹਾ ਟਿਕਣ 'ਚ ਪ੍ਰੋਬਲਮ ਉਹਦੀ ਥੋੜੀ, ਹੂੰ ਘਰ ਦਾ ਕਰਦੀ ਆ।
ਹਾਂਜੀ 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 ਹਾਂਜੀ।
ਵਿਖਾ ਦਿਓ ਇੱਕ ਵਾਰ ਮਾੜੀ ਜਿਹੀ ਵਿਖਾ ਦਈਏ। ਇਹ ਤਿੰਨਾਂ ਕੁ ਮਹੀਨਿਆਂ ਦੀ ਸੂਈ ਏ।
ਤਿੰਨ ਮਹੀਨੇ। ਹਾਂਜੀ,
ਆ ਮਾੜੀ ਨਿਗਾਹ ਮਹਾ ਮਰਵਾ ਦਈਏ ਚੱਲ ਕੇ ਭੈਣ ਭਰਾ ਨੇ।
ਆਹੋ ਚਲੋ ਜਿਸ ਤਰ੍ਹਾਂ ਵੀ ਕਿਸੇ ਨੂੰ।
ਆ ਦੁੱਧ ਸੱਤ ਕਿਲੋ ਹੈਗਾ ਇਹਦਾ।
ਦੁੱਧ ਸੱਤ ਕਿਲੋ ਹਨਾ।
ਆ ਬੱਚਾ ਵਿਖਾ ਦਿਓ ਮੜਾ।
ਆ ਵੱਜਾ ਨਾ ਬੱਚਾ,
ਹੂੰ ਵਧੀਆ ਜੰਟ, ਠੀਕ ਹੈ। ਚਲੋ ਇੱਕ ਇੱਕ ਸਾਈਡ ਤੇ ਮੈਂ ਵੀਡੀਓ ਬਣਾਉਂ। ਦੁੱਧ ਹੈਗਾ ਇਹ ਸੱਤ ਕਿਲੋ ਇਹਦਾ।
ਸੱਤ ਕਿਲੋ ਦੁੱਧ ਆ ਗਿਆ ਹਨਾ।
ਹਾਂ, ਇਹਨਾਂ ਵੀ ਇਹਨੂੰ ਤਾਂ ਆਪਾਂ ਟਿਕਾਉਣੀ ਆ, ਇਹਨੇ ਥੋੜੀ ਸੇਵਾ ਕਰ ਲਈਏ ਚਾਰ ਦਿਨ, ਤੇ ਜੇ ਭੈਣ ਭਰਾ ਕੋਈ ਇਦਾਂ ਖੜਨੀ ਕਿਸੇ ਨੇ ਤੇ ਲੈ ਵੀ ਸਕਦਾ।
ਹਾਂਜੀ ਹਾਂਜੀ, ਸੇਵਾ ਸੂ। ਹਾਂਜੀ ਹਾਂਜੀ। ਆਹ ਕਿਸੇ ਦਾ ਨਾ ਕੋਈ ਮਨ ਬਣਦਾ ਹੈ ਤੇ ਲਿਜਾ ਸਕਦਾ ਹੈ।
ਹੂੰ ਆ ਮਨ ਥਣ ਥੁਣ ਥਣ ਥੁਣ ਦੀ ਚੰਗੀ ਥੱਲਿਓ ਬਹਾਨੇ ਦੀ ਸਾਫ ਆ ਸਾਰੀ।
ਹਾਂਜੀ। ਮਗਰ ਕੀ ਆ ਗਿਆ ਇਹਦੇ?
ਮਗਰ ਕੱਟੀ ਹੈ, ਤਿੰਨ ਮਹੀਨੇ ਦੀ ਹੋਈ ਸੂਈ ਨੂੰ।
ਤਿੰਨ ਮਹੀਨੇ ਹਨਾ।
ਹਾਂਜੀ,
ਸੂਆ ਸਾਵਾ ਕਿਣਵਾ ਜੋ?
ਸੂਆ ਕੋਈ ਭੈਣ ਭਰਾ ਲਾ ਲੇ ਜਿੰਨਾ ਮਰਜੀ, ਉਹ ਹੁਣ ਚੌਥੇ ਕ ਮੰਨ ਕੇ ਚੱਲੋ ਵੀ ਸੂਈ ਹੋਊਗੀ।
ਹਾਂਜੀ ਹਾਂਜੀ।
ਹੂੰ ਸੇ ਸੇਵਾ ਸੁਆ ਨਹੀਂ, ਇਹ ਮੱਝ ਚੰਗੀ ਰਾਜੀ ਇੱਥੋਂ ਲਾਗੋਂ ਹੀ ਗਈ ਸੀ, ਪਤਾ ਨਹੀਂ ਕੀ ਬਣਿਆ ਕੀ ਨਹੀਂ, ਉਹਨਾਂ ਚੰਗੀ ਤਰ੍ਹਾਂ ਸਾਂਭੀ ਨਹੀਂ ਮੱਝ।
ਹਾਂ, ਸੇਵਾ ਸੂਆ ਤੋਂ ਥੋੜੀ ਜਿਹੀ। ਹਾਂਜੀ। ਹਾਂ, ਆ ਸਾਂਭੀ ਨਹੀਂ ਆਣਾ ਲੱਗਦਾ।
ਹੂੰ ਆਪਾਂ ਹੀ ਦਵਾਈ ਸੀ ਕਿਸੇ ਨੂੰ ਲਾਗੋਂ ਹੀ ਲੈ ਕੇ ਦਿੱਤੀ।
ਹਾਂਜੀ।
ਹੂੰ
ਠੀਕ ਹੈ ਜੀ। ਇਹਦਾ ਮੁੱਲ ਮੱਲ ਵੀਰ?
ਇਹਦਾ ਮੁੱਲ ਆਪਾਂ ਦੋ ਘੱਟ ਸੱਠ ਦੀ ਦੇ ਦਾਂਗੇ, ਅਠਵੰਜਾ ਹਜ਼ਾਰ ਦੀ ਦੇ ਦਾਂਗੇ।
ਅਠਵੰਜਾ ਹਜ਼ਾਰ ਦੀ।
ਮਗਰ ਕੱਟੀ, ਕੱਦ ਕਾਠ ਚੰਗਾ, ਸਾਂਭਣ ਵਾਲੀ ਚੰਗੀ ਆ।
ਹਾਂਜੀ ਹਾਂਜੀ, ਦੁੱਧ ਸੱਤ ਲੀਟਰ ਆ ਗਿਆ ਹਨਾ।
ਹਾਂ ਹਾਂ, ਉਹ ਮੈਂ ਅੱਗੇ ਮੇਰੇ ਮੂੰਹ ਚੋਂ ਨਿਕਲਿਆ ਵੀ ਟਿਕਾ ਕੇ ਦੇਣੀ ਆ, ਕੋਈ ਇਹ ਭੈਣ ਭਰਾ ਨਾ ਸਮਝੇ ਵੀ ਇਹ ਖਰਾਬ ਕਰਦੀ ਆ, ਤਾਂ ਮਨਾ ਵੀ ਇਹਨੂੰ ਇੱਕ ਵਾਰ ਬਣਾ ਬਣੂ ਕੇ ਥੋੜੇ ਚਾਰ ਦਿਨ ਹਨਾ ਸੇਵਾ ਕਰਕੇ।
ਹਾਂਜੀ ਹਾਂਜੀ, ਆ ਸੇਵਾ ਪਾਣੀ ਕਰ ਲਈ ਹੈ ਨਾ ਇੱਕ ਰੀ ਇਹਦਾ।
ਆਹ ਜੇ ਕਿ ਭੈਣ ਭਰਾ ਨੇ ਖੜਨੀ ਤੇ ਜਾਂ ਖੜ ਵੀ ਸਕਦਾ, ਕੋਈ ਚੱਕਰ ਨਹੀਂ। ਹਾਂ, ਇਹ ਹਾਂ ਨਾ ਹੀ ਹੁਣੀ ਇੰਨੇ ਦੀ ਬਸ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ
ਹਾਂਜੀ, ਹਾਂ ਨਾ ਹੀ ਚ ਕੋਈ ਹੋਰ ਜ਼ਿਆਦਾ ਨਹੀਂ ਆਪਾਂ ਕਰਨਾ, ਬਸ ਹਾਂ ਨਾ ਹੀ ਅਠਵੰਜਾ ਹਜ਼ਾਰ ਦੀ।
ਹਾਂਜੀ,
ਦੁੱਧ ਸੱਤ ਕਿਲੋ ਹੈਗਾ ਜਿਹਦਾ।
ਠੀਕ ਹੈ ਵੀਰ ਜੀ। ਠੀਕ ਹੈ, ਸੱਤ ਕਿਲੋ ਆ ਗਿਆ।
ਹਾਂਜੀ, ਵਿਖਾ ਦਿਓ ਥੱਲੇ ਥਾਣਾ ਬਹਾਨਾ ਵਿਖਾ ਦਿਓ।
ਵਾਨਾ ਉਹਨਾਂ ਕਰੋ ਵੀਰ ਜੀ ਚੈੱਕ ਸਾਰੇ ਭੈਣ ਭਰਾ ਸਾਈਡ।
ਹੂੰ, ਬਸ ਸੇਵਾ ਤੋਂ ਹੀ ਗਈ ਮੱਝ ਇਹ।
ਹਾਂਜੀ ਹਾਂਜੀ
ਹੂੰ, ਜਦੋਂ ਆਪਾਂ ਲੈ ਕੇ ਦਿੱਤੀ ਇਹ ਬਾਰਾਂ ਲੀਟਰ ਦੁੱਧ ਹੀਰਾ।
ਹਾਂਜੀ,
ਹੂੰ, ਆ ਕੱਟੀ ਵਿਖਾ ਦਿਓ, ਤਿੰਨ ਮਹੀਨੇ ਤਿੰਨ ਮਹੀਨੇ ਹੋ ਗਏ ਕੱਟੀ ਨੂੰ ਹਲੇ।
ਮਗਰ ਆ ਗਈ ਕੱਟੀ ਹਨਾ।
ਹਾਂਜੀ, ਕੱਟੀ।
ਠੀਕ ਹੈ ਭਰਾ ਜੀ, ਇੱਕ ਵਾਰੀ ਫੇਰ ਪਿੰਡ ਨਿੱਕੀ ਕਿਰਤੋਵਾਲ,
ਪਿੰਡ ਨਿੱਕੀ ਕਿਰਤਵਾਲਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਤਹਿਸੀਲ ਪੱਟੀ। ਮੋਬਾਇਲ ਨੰਬਰ ਦੱਸ ਦਿਓ ਇੱਕ ਵਾਰੀ।
ਮੋਬਾਈਲ ਨੰਬਰ ਅਠਾਨਵੇਂ ਪੰਜ ਉਨਾਹਠ ਜ਼ੀਰੋ ਜ਼ੀਰੋ ਚਾਰ ਦੋ ਅੱਠ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ, ਧੰਨਵਾਦ ਵੀਰ ਜੀ, ਧੰਨਵਾਦ।
ਦੋਸਤੋ, ਇਹੀ ਕੁਝ ਅੱਜ ਦੇ ਆਪਣੇ ਪਸ਼ੂ ਤੇ Thatha Dairy Farm ਦੀ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਤੁਹਾਡਾ ਧੰਨਵਾਦ, ਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਨਵੀਆਂ ਨਵੀਆਂ ਵੀਡੀਓ ਤੁਹਾਡੇ ਲੈ ਕੇ ਆਵਾਂਗੇ ਜੀ। ਧੰਨਵਾਦ।